Jagannath rath yatra ਹੈ ਜੋ ਕੱਢੀ ਗਈ, ਜੋ ਕਿ ਬੜੇ ਹੀ ਉਤਸ਼ਾਹ ਅਤੇ ਸ਼ਰਧਾ ਭਾਵਨਾ ਨਾਲ ਕੱਢੀ ਗਈ। ਸੋ ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ludhiana ਦੇ ਵਿੱਚ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਜਗਨਨਾਥ ਯਾਤਰਾ 'ਚ ਪਹੁੰਚ ਕੇ ਹਿੱਸਾ ਲਿਆ। ਸੋ ਇਹ ਵੀ ਦੱਸ ਦਈਏ ਕਿ ਇਸ ਮੌਕੇ ਦੇਸ਼ ਵਿਦੇਸ਼ ਤੋਂ ਵੀ ਸੰਗਤਾਂ ਪਹੁੰਚੀਆਂ ਹੋਈਆਂ ਸਨ।
ਕਿਰਪਾ ਸਭ ਦੇ ਸਿਰ ਤੇ ਹਮੇਸ਼ਾ ਬਣੀ ਰਹੇ, ਸਾਡਾ ਸ਼ਹਿਰ, ਸਾਡਾ ਸੂਬਾ ਖੁਸ਼ਹਾਲੀ ਮਾਨੇ, ਉਹਨਾਂ ਦੇ ਚਰਨਾਂ ਦੇ ਵਿੱਚ ਜੁੜ ਕੇ ਰਵੇ, ਤਾਂ ਜੋ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਜੀਵਨ ਦੇ ਵਿੱਚ ਉਹਨਾਂ ਦਾ ਪਿਆਰ ਔਰ ਉਹਨਾਂ ਦਾ ਮਾਣ ਸਤਿਕਾਰ ਨਸੀਬ ਹੋਵੇ।
ਜੈ ਜਗਨਨਾਥ ਜੀ।
ਕੀ ਕਹਿਣਾ ਚਾਹੋਗੇ ਭਵਯ rath yatra ਦੀ ਸ਼ੁਰੂਆਤ ਦੇ ਹੋਏ ਸਾਲ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਜਗਨਨਾਥ ਯਾਤ- ਯਾਤਰਾ ਜਿਹੜੀ ਆ, ਉਹ ਬੜੀ ਹਰਸ਼ੋ ਉਲਾਸ ਦੇ ਨਾਲ ਮਨਾਈ ਜਾ ਰਹੀ ਆ ਔਰ ਵਿਸ਼ੇਸ਼ ਤੌਰ ਤੇ ਅ, ਰਜੇਸ਼ ਢਾਂਡਾ ਜੀ, ਗੁਪਤਾ ਜੀ, ਬਾਂਕਾ ਸਾਹਿਬ ਔਰ ਬਾਕੀ ਸਾਰੀ ਜਿਹੜੀ ਟੀਮ ਵੱਲੋਂ ਬਹੁਤ ਹਰਸ਼ੋ ਉਲਾਸ ਨਾਲ ਬਾਬਾ ਜਗਨਨਾਥ ਯਾਤਰਾ ਜਿਹੜੀ ਆਰੰਭੀ ਜਾਂਦੀ ਆ। ਅੱਜ ਮੈਂ ਕਹਿ ਸਕਦਾ ਕਿ ਊਟੀ, ਜਿੱਥੇ ਕਿ ਇੱਥੋਂ ਸ਼ੁਰੂਆਤ ਹੁੰਦੀ ਆ, ਔਰ ludhiana ਦੇ ਅੰਦਰ ਜਿੰਨੀਆਂ ਵੀ ਯਾਤਰਾਵਾਂ ਨਿਕਲਦੀਆਂ ਵਾ, ਉਹਨਾਂ ਸਾਰੀਆਂ ਯਾਤਰਾਵਾਂ ਨਾਲੋਂ ਸਭ ਤੋਂ ਵੱਡੀ ਤੇ ਸਾਰਿਆਂ ਦੇ ਭਾਈਚਾਰੇ ਦੀ ਮਿਲ ਕੇ ਜਿਹੜੀ ਆ ਯਾਤਰਾ ਜਿਹੜੀ ਕੀਤੀ ਜਾਂਦੀ ਆ। ਔਰ ਮੈਂ ਸਾਰਾ ਰੂਟ ਦੇਖ ਕੇ ਆਇਆ, ਬਹੁਤ ਵੱਡੀ ਤਾਦਾਦ ਦੇ ਅੰਦਰ welcome ਸਟੇਜਾਂ ਜਿਹੜੀਆਂ ਲੱਗੀਆਂ ਵਾ। ਮੈਂ ਭਗਵਾਨ ਜਗਨਨਾਥ ਜੀ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗਾ ਕਿ ਸਾਡੇ ਪੰਜਾਬ ਨੂੰ, ਸਾਡੇ ludhiana ਨੂੰ ਜਿਹੜੀ ਪਿਆਰ ਮੁਹੱਬਤ ਤੇ ਭਾਈਚਾਰਕ ਜਿਹੜੀ ਸਾਂਝ ਆ, ਉਸ ਨੂੰ ਆਪਣਾ ਆਸ਼ੀਰਵਾਦ ਬਣਾ ਕੇ ਦੇਈ ਬਣਾਈ ਰੱਖਣ, ਤਾਂ ਕਿ ਆਪਸ ਵਿੱਚ ਸਾਡਾ ਪਿਆਰ ਜਿਹੜਾ ਬਣਿਆ ਰਹੇ। ਔਰ ਇਹੀ ਮੇਰੀ ਕਾਮਨਾ ਵਾ। ਹਰ ਸਾਲ ਇਹ ਯਾਤਰਾ ਜਿਹੜੀ ਆ ਦਿਨ ਦੁਗਣੀ ਰਾਤ ਦੁਗਣੀ ਜਿਹੜੀ ਤਰੱਕੀ ਕਰ ਰਹੀ ਆ ਔਰ ਹੋਰ ਵੀ ਵੱਡੇ ਹਰਸ਼ੋਲਾਸ ਦੇ ਨਾਲ ਲੋਕ ਇਸ 'ਚ ਸ਼ਾਮਲ ਹੁੰਦੇ ਨੇ, ਤਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਵਧਾਈ ਦੇਣਾ ਚਾਹੁੰਦਾ।
ਜਾਓਗੇ ਜਗਨਨਾਥ rath yatra
ਅੱਜ ਸਮੂਹ ludhiana ਵਾਸੀ ਰਲ ਮਿਲ ਕੇ ਸਮੁੱਚੀ ਕਮੇਟੀ ਦੇ ਸਹਿਯੋਗ ਦੇ ਨਾਲ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਲੁਧਿਆਣੇ 'ਚ ਕੱਢੀ ਜਾ ਰਹੀ ਆ ਔਰ ਲੋਕਾਂ ਦਾ ਉਤਸ਼ਾਹ, ਸੰਗਤਾਂ ਦਾ
आज ludhiana में हर वर्ष की तरह भगवान जगन्नाथ की यात्रा यात्रा बड़ी धूमधाम से निकाली जा रही है। तो मैं आज
हमारे बीच
ਉਤਸ਼ਾਹ
भगवान जगन्नाथ की रथ यात्रा के पदाधिकारी
बैरिकेडिंग वाला अगर मेरी आवाज को सुन रहा हो तो स्टेज के पास
ਔਰ ਮੈਂ ਸੋਚਦਾ
और सभी
आए जिसने
ਇਹ ਚੁੰਨੀ ਬੜੀ
सेवकों
बैरिकेडिंग की है।
ਕਰਮਾਂ ਵਾਲੀ ਆ,
की आज के शुभ अवसर पर
हमारे बीच
ਜਿੱਥੇ ਲੁਧਿਆਣੇ ਦੇ ਸਾਰੇ ਹੀ
बहुत बहुत उनको बधाई देना चाहता हूँ।
नारायण दास पुरी जी,
ਵੱਡੇ programme, ਸਾਰੇ ਵੱਡੇ ਆਯੋਜਨ ਇਸ ਥਾਂ ਤੋਂ।
इसी तरह ये ludhiana में यात्रा निकलती रहनी चाहिए।
ਕਹਿਣਾ ਚਾਹੋਗੇ ਅੱਜ ਜਗਨਨਾਥ rath yatra?
भगवान जगन्नाथ जगत के कल्याण के लिए सड़कों पर आते हैं, तो सभी जनता से, लोगों से अपील है कि आए, भगवान के दर्शन करें और भगवान की कृपा लें। जय जगन्नाथ।
ਸਾਰੀ ਜਨਤਾ ਨੂੰ ਇਹ ਅਪੀਲ ਕਰੂੰਗੀ ਕਿ ਅੱਜ ਇੰਨੀ ਵੱਡੀ ਰਥ ਯਾਤਰਾ ਭਗਵਾਨ ਜਗਨਨਾਥ ਜੀ ਦੀ ਸ਼ਹਿਰ ਦੇ ਵਿੱਚੋਂ ਕੱਢੀ ਜਾ ਰਹੀ ਹੈ ਤੇ ਸਾਰੇ ਆ ਕੇ ਦਰਸ਼ਨ ਕਰਨ ਦੀ ਕਿਰਪਾਲਤਾ ਜ਼ਰੂਰ ਕਰਨ। ਧੰਨਵਾਦ।